ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਵੀਰ ਦੱਸਦਾ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਵਧੀਆ ਤੇ ਠੀਕ ਠਾਕ, ਤੁਸੀਂ ਸੁਣਾਓ ਕਾਇਮ ਜੇ?
ਵਧੀਆ ਵੀਰੇ, ਵਧੀਆ ਵਧੀਆ। ਅੱਜ ਆਪਣੇ ਕੋਲ ਆ ਗਈਆਂ ਵੈੜਾਂ ਦੋ
ਵੀਰੇ ਟੌਪ ਕਲਾਸ ਵੈੜ ਆ ਗਏ, ਪੰਜਾਬ ਵਾਲੀ ਜਰਸੀ ਆ ਗਈ ਵੱਡੀ ਵੱਛੀ, ਚੰਗੇ ਰਿਕਾਰਡ ਵਾਲੀ ਵੀਹ ਕਿਲੋ ਵਾਲੀ ਵੈੜ ਆ ਗਈ ਵੀਰ ਜੀ ਆਪਣੇ ਕੋਲ ਅੱਜ।
ਚੰਗੇ ਰਿਕਾਰਡ ਵਾਲੀਆਂ ਵੀਰੇ। ਅ ਠੀਕ ਹੈ ਜੀ।
ਹਾਂਜੀ ਹਾਂਜੀ, ਬੜੇ ਵੀਰਾਂ ਦੀ ਡਿਮਾਂਡ ਵੀ ਵੀਰ ਜੀ ਨੂੰ ਪੰਜਾਬ ਵਾਲੀ ਜਰਸੀ ਲੱਭ ਕੇ ਦਿਓ, ਜਿਹੜੀ ਚੰਗੇ ਫੈਂਟ ਵਾਲੀ ਹੋਵੇ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਚਲੋ ਮਹਾਰਾਜ ਦੇਤੀ ਆਵਾਜ਼ ਮਾਰ ਕੇ ਨੂੰ ਵੈੜ ਮਿਲ ਗਈ ਅੱਜ।
ਨਾ ਵਧੀਆ ਵਧੀਆ ਹੋ ਗਿਆ ਵੀਰੇ।
ਬਾਕੀ ਜਿੰਨੇ ਵੀਰ Kuljinder Dairy Farm ਵੇਖ ਰਹੇ ਆ, ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਦੀ ਰਿਕੁਐਸਟ ਹੀ ਆ, ਇਹ ਚੈਨਲ ਨੂੰ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਹਰ ਇੱਕ ਵੀਰ ਨੂੰ ਮੌਕਾ ਮਿਲਣਾ ਚਾਹੀਦਾ ਵਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ।
ਹਾਂਜੀ ਹਾਂਜੀ। ਬਾਕੀ ਵੀਰ ਨਾਮ ਆਪਣਾ ਹੈਗਾ ਜੀ ਗੁਰਸੇਵਕ ਸਿੰਘ, ਪਿੰਡ ਭੋਮਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ ਉਨਾਸੀ ਸੱਤ ਤੇਤੀ ਚੁਤਾਲੀ ਅੱਠ ਇਕਤਾਲੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਆਪਣਾ ਕਰੀਏ ਸ਼ੁਰੂ ਇਹਨਾਂ ਵੈੜਾਂ ਤੋਂ।
ਹਾਂਜੀ ਹਾਂਜੀ, ਆਜੋ ਭਾਜੀ।
ਹਾਂਜੀ, ਇਹਦੇ ਬਾਰੇ ਵੀਰੇ ਦੱਸ ਦਿਓ ਫਿਰ ਤਾਜੀ ਸੂਈ ਜਰਸੀ ਬਾਰੇ।
ਇਹ ਵੀਰ ਜੀ ਪਰਸੋਂ ਦੀ ਸੂਈ ਜੇ, ਆਹ ਵੇਖੋ ਗਿੱਲਾ ਨਾੜੂ ਨਾਲ ਜੇ, ਆਹ ਵਿਖਾ ਦੋ ਲੱਗ ਯਾਰ ਵੀਰ ਜੀ, ਆਹ ਵੇਖੋ।
ਪਰਸੋਂ ਦੀ ਸੂਈ ਆ। ਬਿਲਕੁਲ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਪੰਜਾਬ ਵਾਲੀ ਜਰਸੀ ਜੇ ਵੀਰ ਜੀ।
ਹਾਂਜੀ,
ਬਾਕੀ ਥਣਾਂ ਦੀ ਕੁਆਲਿਟੀ ਇੱਕ ਵਾਰੀ ਜਰਾ ਵਿਖਾਓ ਲੱਗ ਨੇੜ ਤੋਂ।
ਵੇਖੋ ਵੀਰੇ, ਥਣ ਚੈੱਕ ਕਰੋ, ਨੋਕ ਵਾਲਾ ਥਣ ਆ ਗਿਆ ਹਨਾ ਜੀ,
ਬਾਕੀ ਠੰਡੀ ਧੀਰੀ ਵੀਰ ਜੀ, ਕੋਈ ਵੰਗਾ ਨਹੀਂ ਪਾਉਣਾ, ਐਦਾਂ ਹੀ ਚੋਣੀ ਆ ਬਿਨਾਂ ਵੰਗੇ ਤੋਂ।
ਆ ਬਿਨਾਂ ਮੰਗੇ ਤੋਂ ਆ। ਠੀਕ ਹੈ ਵੀਰੇ।
ਹਾਂਜੀ ਹਾਂਜੀ, ਤੇ ਪਰਸੋਂ ਦੀ ਵੀਰ ਜੀ ਸੂਈ ਜੇ।
ਤੇ ਖੁੱਲ ਪਰਸੋਂ ਦੀ ਸੂਈ ਆ।
ਹਾਂਜੀ ਹਾਂਜੀ
ਕਿੰਨਾ ਵੀਰ ਜੀ ਦੁੱਧ ਹੁਣ ਮੌਜੂਦ?
ਵੀਰ ਜੀ, ਅਜੇ ਤਾਂ ਬੌਲਾ ਵਾ, ਇਹ ਪਰਸੋਂ ਸ਼ਾਮੀ ਸੂਈ ਆ ਤੇ ਬੌਲੇ ਖਾਲੀ ਕੀਤੀ ਆ, ਤੇ ਬੌਲਾ ਸਟਾਰਟਿੰਗ ਮਹਾਰਾਜ ਕਿਰਪਾ ਨੇ ਇਹਨੇ ਗਿਆਰਾਂ ਬਾਰਾਂ ਕਿਲੋ ਤੋਂ ਸਟਾਰਟ ਹੀ ਹੋਈ ਆ।
ਬੋਲਾ ਜੀ। ਅੱਛਾ ਜੀ, ਇਹ ਗਿਆਰਾਂ ਕਿੱਲੋ ਤੋਂ ਹੀ ਆ।
ਤੁਹਾਨੂੰ ਪਤਾ ਵੀ ਜਿਹੜਾ ਡੰਗਰ ਗਿਆਰਾਂ ਬਾਰਾਂ ਕਿਲੋ ਸਟਾਰਟ ਹੀ ਹੋਵੇ, ਦੁੱਧ ਵੀ ਉਹਨੇ ਪਾਉਣਾ ਵਾ।
ਬਿਲਕੁਲ ਵੀਰ ਜੀ, ਬਿਲਕੁਲ।
ਹਾਂਜੀ ਹਾਂਜੀ, ਬਾਕੀ ਉਹਦੀ ਚੰਗੀ ਫੈਟ ਵਾਲੀ ਆ
ਖੋਲੋ ਵੀਰ ਜੀ। ਠੀਕ ਹੈ ਜੀ। ਵੇਖੋ ਵੀਰੇ, ਚੰਗੀ ਵੈੜ ਆ ਗਈ, ਤਾਜੀ ਸੂਈ ਆ, ਗਿਆਰਾਂ ਕਿੱਲੋ ਦਾ ਵੀਰ ਕਹਿੰਦਾ ਸਟਾਰਟਿੰਗ ਹੋਈ ਆ। ਥਣ ਥੁਣ ਬਹੁਤ ਵਧੀਆ ਵੀਰੇ ਲੱਗਿਆ ਨੋਕ ਵਾਲਾ। ਠੀਕ ਹੈ ਵੀਰੇ, ਥਣ ਥੁਣ ਵਧੀਆ ਲੱਗਿਆ ਜੀ,
ਹਾਂਜੀ, ਛੁੰਬਾ ਥਣ ਲੱਗਾ ਵੀਰ ਜੀ।
ਸੂੰਬਾ ਥਣ ਆ ਗਿਆ ਹਨਾ ਜੀ।
ਬਾਕੀ ਵੀਰ ਜੀ, ਤੁਹਾਨੂੰ ਪਤਾ ਇਹੋ ਜਿਹਾ ਥਣ ਕਿਤੇ ਸੌ ਚ ਇੱਕ ਗਾਂ ਨੂੰ ਲੱਗਦਾ ਕਰਮਾਂ ਵਾਲੀ ਨੂੰ।
ਬਿਲਕੁਲ ਬਿਲਕੁਲ ਜੀ,
ਇਹ ਵੀਰ ਜੀ ਪੀੜੀਏ ਪਾਵੇ ਉਹ ਥਾਣੇ ਗਿੱਟ ਗਿੱਟ ਤੇ ਥਾਣੇ ਆ, ਲੰਮੇ ਥਾਣੇ ਆ, ਮੋਟੇ ਥਾਣੇ ਆ, ਦੁੱਧ ਵਾਲੇ ਆ।
ਬਿਲਕੁਲ ਬਿਲਕੁਲ ਜੀ।
ਹਾਂ
ਠੀਕ ਹੈ ਵੀਰੇ, ਤੋਰ ਦੋ, ਤੋਰ ਦੋ, ਲੰਮੀ ਤੋਰ ਦਿਓ, ਲੰਮੀ।
ਵੀਰ ਜੀ, ਪੀਪਿਆਂ 'ਚ ਚੋਣ ਵਾਲੀ, ਪੀਪਿਆਂ 'ਚ ਠੰਡੀ ਸੀਲ
ਕਿਆ ਬਾਤ ਹੈ ਵੀਰੇ। ਲੇਵਾ ਚੈੱਕ ਕਰ ਲਓ ਵੀਰ ਜੀ, ਪੰਡਾਂ ਹੀ ਪਾਈਆਂ ਲੇਵੇ ਵਾਲੀਆਂ ਦਾ।
ਪੰਡਾ ਪੰਡ। ਹਾਂਜੀ,
ਵੀਰ ਜੀ, ਲੋਕੀ ਕਹਿੰਦੇ ਹਣੇ ਆ ਵੀ ਫੁੱਟ ਬਾਹਰ ਨੂੰ ਫੁੱਟ, ਇਹਨੂੰ ਕਹਿੰਦੇ ਲੇਵਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਆ ਵੀ ਲੰਮਾ ਤੋਰਾ ਕਰੀਏ ਵੇਖੋ।
ਤੋਰ ਦਿਓ, ਲੰਮੀ ਤੋਰ ਦਿਓ ਵੀਰੇ। ਵੇਖੋ ਵੀਰਿਓ, ਲੇਵਾ ਚੈੱਕ ਕਰੋ, ਚੰਗੀ ਟੌਪ ਕਲਾਸ ਆ।
ਛੇ ਫੈਂਟ, ਛੇ ਫੈਂਟ ਵੀਰ ਜੀ ਇਹਦੀ।
ਬਾਕੀ ਇਹਦੀ ਬੂਥੀ ਬਾਥੀ ਉਹ ਕਿਹੜੀ ਸਪੈਸ਼ਲ ਮੋਟੇ ਡੇਲੇ ਵਾਲੀ ਪੰਜਾਬ ਵਾਲੀ ਜਰਸੀ,
ਬਿਲਕੁਲ ਵੀਰੇ, ਬਿਲਕੁਲ। ਨਾਲ ਨਾਲ ਜਾਂਦੇ ਵੀਰੇ, ਸ਼ਾਮ ਸ਼ਾਮ ਜਾਂਦੇ।
ਠੰਡੀ ਸੀਲ ਫਰਿੱਜ।
ਠੰਡੀ ਠੰਡੀ ਵੀਰ ਜੀ, ਬਹੁਤ ਕੁਆਲਿਟੀ ਦੀ ਵੀਰ ਜੀ।
ਚੰਗੇ ਰਿਕਾਰਡ ਵਾਲੀ ਆ ਗਈਆਂ ਨਾ।
ਬਾਕੀ ਵੇਖੋ ਅਜੇ ਵੀਰ ਜੀ ਪਰਸੋਂ ਸੂਈ, ਕੋਈ ਲੱਪਾ ਵੀ ਨਹੀਂ ਲਾਇਆ ਕਰਮਾਂ ਵਾਲੀ ਨੇ।
ਬਿਲਕੁਲ। ਬੱਚਾ ਕੀ ਪਾਇਆ ਨੇ ਵੀਰੇ?
ਵੀਰ ਜੀ ਮੁੰਡਾ ਜੀ ਮਗਰ।
ਅੱਛਾ ਜੀ, ਮੁੰਡਾ ਵੱਛਾ ਆ ਗਿਆ ਹੈ ਨਾ ਜੀ।
ਹਾਂਜੀ ਹਾਂਜੀ, ਬੱਚਾ ਬੱਚਾ ਚੋਬਰ।
ਹਾਂਜੀ ਹਾਂਜੀ
ਠੀਕ ਹੈ ਵੀਰੇ, ਠੀਕ ਹੈ।
ਹਾਂਜੀ
ਵੇਖੋ ਵੀਰੇ, ਥਣ ਚੈੱਕ ਕਰ ਲਓ, ਲੇਵਾ ਲੂਆ ਚੰਗਾ ਘੈਂਟ ਆ।
ਚੰਗੀਆਂ ਪੰਡਾਂ ਹੀ ਪਾਈਆਂ ਵੀਰੇ, ਥੱਬੇ ਲਾਏ ਆ।
ਫੁੱਟ ਅੱਗੇ ਤੇ ਫੁੱਟ ਪਿੱਛੇ ਜੀ।
ਬਾਕੀ ਵੀਰ ਜੀ ਐ ਨਿੰਬੂ ਵਾਂਗ ਨੁੱਚੜ ਜਾਂਦੀ ਜੇ ਚੋਈ ਜਾਂਦੀ ਆ।
ਬਿਲਕੁਲ ਜੀ। ਠੀਕ ਹੈ ਵੀਰੇ।
ਬਾਕੀ ਵੀਰ ਜੀ ਆਪਾਂ ਵੀਡੀਓ ਬਣਾਉਂਦਾ ਟਾਈਮ ਮਾੜਾ ਵੀਰਾਂ ਨੂੰ ਵਿਖਾ ਦਈਏ ਇੱਕ ਵਾਰੀ।
ਹਾਂਜੀ,
ਚਲੋ ਬ੍ਰੈਸ਼ਨ ਕੱਢ ਵੀਰ ਜੀ, ਗਿਆਰਾਂ ਵੱਜ ਕੇ ਅਠਾਰਾਂ ਮਿੰਟ ਹੋਏ ਆ, ਕੋਈ ਉਸਾਂ ਨਾਲ ਵੀਰ ਮੇਰਾ ਜੱਜਮੈਂਟ ਕਰੇ।
ਗਿਆਰਾਂ ਅਠਾਰਾਂ ਹੋਏ ਹਨਾ ਜੀ।
ਤੇ ਬਾਕੀ ਵੀਰ ਅੱਜ ਆਪਾਂ ਚਲੋ ਵੀਡੀਓ ਬਣਾਉਣੀ, ਤੁਹਾਡੇ ਨਾਲ ਰੱਬ ਨੂੰ ਗੱਲ ਹੋ ਗਈ।
ਬਿਲਕੁਲ ਵੀਰੇ। ਹਾਂਜੀ,
ਅੱਜ ਵੀਰ ਜੀ ਆਪਣੇ ਚਵਾਈ ਦੀ ਚਾਰ ਵਜੇ ਦੀ ਹੋਈ ਜੀ, ਕਿਉਂਕਿ ਵੀਰ ਜੀ ਜੇ ਲੇਟ ਚਵਾਈ ਕਰਦੇ ਤੇ ਫਿਰ ਹੁਣ ਗਿਆਰਾਂ ਵਜੇ ਦਾ ਟਾਈਮ ਆ, ਫਿਰ ਥੋੜੇ ਜੱਜਮੈਂਟ ਦੀ ਥਣ ਆਪਣਾ ਭਾਂਡਾ ਉਹਦਾ ਵੀ ਦਿਖਦਾ ਨਹੀਂ ਆ।
ਠੀਕ ਹੈ ਵੀਰੇ। ਬਿਲਕੁਲ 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 ਵੀਰੇ, ਬਿਲਕੁਲ।
ਹਾਂਜੀ ਹਾਂਜੀ।
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਆ?
ਮੁੱਲ ਤੇ ਵੀਰ ਜੀ ਸੱਚ ਜਾਣਾ ਹੀਰੇ ਦਾ ਕੋਈ ਮੁੱਲ ਹੀ ਨਹੀਂ ਹੁੰਦਾ ਜੇ ਅੱਖੇ ਮੰਨਿਆ ਜਾਵੇ ਤੇ, ਕਿਉਂਕਿ ਮੈਨੂੰ ਪਤਾ ਇਹਨੇ ਘੱਟੋ ਘੱਟ ਵੀਹ ਕਿਲੋ ਦੁੱਧ ਪਾ ਜਾਣਾ ਵਾ।
ਬਿਲਕੁਲ ਵੀਰੇ। ਠੀਕ ਹੈ ਵੀਰੇ।
ਥਣ ਲੇਵਣੇ ਵੀਰ ਜੀ ਪਾਉਣਾ, ਜਿੱਥੇ ਚੱਡਿਆ ਹੀ ਨਹੀਂ ਉਹਨਾਂ ਦੁੱਧ ਕੀ ਪਾਉਣਾ ਉਹਨੇ।
ਬਿਲਕੁਲ ਵੀਰੇ, ਬਿਲਕੁਲ।
ਤੇ ਵੀਰ ਜੀ ਵੱਛੀ ਦਾ ਹੱਕ ਅਸਲ 'ਚ ਹੈਗਾ ਪੈਂਹਠ ਹਜ਼ਾਰ ਰੁਪਏ ਦਾ, ਵਿਕਦੀ ਵੀ ਆ ਵੀਰ ਜੀ ਮੁੱਲ ਪਾ ਦਈਏ ਤੇ, ਪਰ ਆਪਾਂ ਕੰਮ ਨਜਾਇਜ਼ ਨਹੀਂ, ਜਾਇਜ਼ ਗੱਲ ਕਰਨੀ ਆ।
ਪੈਂਹਠ ਹਜ਼ਾਰ ਦਾ ਵਿਕਦੀ ਵਿਕਦੀ ਹੈ। ਹਾਂਜੀ,
ਇਹ ਵੀਰ ਜੀ ਦੇ ਦੇ ਸੱਠ ਹਜ਼ਾਰ ਦੀ।
ਸੱਠ ਦੀ
ਹਾਂਜੀ, ਬਾਕੀ ਕਰਾ ਲਓ ਵੀਰ ਕੋ ਮਾਣ।
ਕਰ ਦਿਓ ਵੀਰ ਜੀ।
ਦੋ ਹਜ਼ਾਰ ਰੁਪਇਆ ਹੋਰ ਮਾਨਤਾਨ ਵੀਰ ਜੀ, ਪਚਵੰਜਾ ਦੀ।
ਅਠਵੰਜਾ ਦੀ,
ਹਾਂਜੀ,
ਹਾਂਜੀ, ਬਾਕੀ ਭਾਜੀ ਜੇ ਹੈਗੀ ਕਸਰ ਤੁਸੀਂ ਕਢਾ ਲਓ, ਕੋਈ ਗੱਲ ਨਹੀਂ ਜੇ।
ਪੂਰੇ ਪਚਵੰਜਾ ਦੀ ਵੀਰੇ।
ਪੂਰੇ ਪਚਵੰਜਾ ਦੀ ਵੀਰੇ ਇੱਕ ਹਜ਼ਾਰ ਹੋਰ ਮਾਣ ਕਰਦੀ ਵੀਰਾਂ ਦਾ, ਦੂਰੋਂ ਅੰਦਰ ਆਉਣਾ ਵੀਰਾ ਕਿਰਾਇਆ ਬੜਾ ਪੈਂਦਾ ਵਾ।
ਹਾਂ, ਦੋ ਹਜ਼ਾਰ ਹੀ ਜਾਂਦਾ। ਇੱਕ ਹੀ ਗੱਲ ਕਰੀਏ ਵੀਰੇ, ਵਿੱਚੋਂ ਛੋਟ ਛੱਪਾ ਵੀਰਾਂ ਨੂੰ ਕਰਾਇਓ।
ਜੱਸ ਨੌ ਵਾਲੀ ਕਰਿਓ, ਬਾਕੀ ਵੀਰ ਕੋਈ ਬਹੁਤੀ ਕਸਾਈ ਨਾ ਕਰੇ ਫਿਰ।
ਬਵੰਜਾ ਦੀ ਵੀਰੇ, ਕੋਈ ਵੀਰ ਫੋਨ ਲਾਵੇ।
ਵੀਰ ਜੀ ਵੱਛੀ ਆਉਂਦੀ ਨਹੀਂ ਜੇ, ਇਹ ਨਾ ਆਖਿਓ ਸਪਲਾਈ ਮਾਰਨ ਡੇ ਆ, ਪੂਰੀਆਂ ਸਾਰੀਆਂ ਵੀਡੀਓ ਕੱਢ ਕੇ ਵੇਖ ਲੈਣ।
ਹਾਂ ਹਾਂਜੀ
ਜੇ ਕੋਈ ਇਹੋ ਜਿਹੀ ਵੱਛੀ ਬਵੰਜਾ ਹਜ਼ਾਰ ਦੀ ਦਊ ਫਿਰ ਮੇਰੇ ਨਾਲ ਗੱਲ ਕਰਨ। ਚਲੋ ਤੁਸੀਂ ਕਹਿ ਤਾ ਆਪਾਂ ਦੇ ਦਾਂਗੇ।
ਬਿਲਕੁਲ, ਕੋਈ ਵੀਰ ਫੋਨ ਲਾਵੇ, ਮਾਂ ਤਨ ਹੋ ਜੂ, ਕੋਈ ਨਾ ਯਾਰ, ਹਨਾ, ਜਾਣ ਦਿਓ।
ਹਾਂਜੀ ਚਲੋ ਕਰ ਦਾਂਗੇ ਭਾਜੀ, ਕਰ ਦਾਂਗੇ।
ਠੀਕ ਹੈ ਵੀਰੇ, ਇੱਕ ਵਾਰੀ ਇੱਕ ਵਾਰੀ ਤੋਰਾ ਵਿਖਾ ਦੇ।
ਲਓ ਲਓ ਭਾਜੀ,
ਠੀਕ ਹੈ, ਤੋਰਾ ਵਿਖਾ ਦੇ। ਠੀਕ ਹੈ ਵੀਰੇ, ਤੋਰ ਦਿਓ। ਵੇਖੋ ਵੀਰਿਓ, ਲੇਵਾ ਚੈੱਕ ਕਰ ਲਓ। ਬਾਕੀ ਲੇਵਾ ਲੂਵਾ ਚੰਗਾ ਘੈਂਟ ਆ।
ਹਾਂ ਇਹ ਕੁਆਲਿਟੀ ਬਹੁਤ ਜ਼ਿਆਦਾ।
ਬਿਲਕੁਲ ਵੀਰੇ, ਬਿਲਕੁਲ। ਨਾਲੇ ਵੀਰ ਨੇ ਕਿਹਾ, ਵੀਰੇ ਕਹਿੰਦਾ ਪੀਪਿਆਂ ਚ ਚੋਣ ਵਾਲੀ ਆ, ਥੱਬੇ ਲਾਏ ਆ, ਪੰਡਾਂ ਹੀ ਪਾਈਆਂ ਹਨਾ ਜੀ।
ਪੰਡਾ ਪਾਈਆਂ ਥੱਲੇ ਭਾਜੀ, ਪੰਡਾ ਹੈ।
ਇਹਨੂੰ ਕਹਿੰਦੇ ਵੀਰ ਜੀ ਪੰਜਾਬ ਵਾਲੀ ਜਰਸੀ, ਟੌਪ ਪੀਸ ਨਗੀਨਾ।
ਕਿਆ ਬਾਤ ਹੈ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਹੈ ਵੀਰੇ, ਬਵੰਜਾ ਜੋ ਜੂ ਮਾਨਤਾ ਹਨਾ ਜੀ, ਕੋਈ ਨਾ।
ਵੀਰ ਜੀ ਛੋਟ ਛੱਪਾ ਹੋਣਾ ਜ਼ਿਆਦਾ ਨਹੀਂ ਮੇਰਾ ਵੀਰ, ਬਾਕੀ ਇਹ ਤੁਹਾਨੂੰ ਸੰਘਣੇ ਦੁੱਧ ਵਾਲੀ ਆ, ਇਹਦਾ ਦੁੱਧ ਟੌਪ ਕਲਾਸ ਹੁੰਦਾ ਵਾ।
ਬਿਲਕੁਲ ਜੀ।
ਬਾਕੀ ਵੀਰ ਜ਼ਿਆਦਾ ਉਲਝੇ ਆ
ਠੀਕ ਹੈ ਜੀ।
ਛੇ ਛੇ ਫੈਟ ਦਾ ਦੁੱਧ, ਪਨੀਰ ਖੋਏ ਵਾਲੀ ਆ। ਇਹ ਇਹ ਨਹੀਂ ਆ ਵੀ ਇਹਦੀ ਦੋ ਫੈਟ ਆ, ਤਿੰਨ ਫੈਟ ਆ, ਸਮਝ ਵੀ ਗ- ਪੈਸੇ ਗਾਈ ਦੇ ਖ- ਦੇਣ ਦੇ ਜਾਂ
ਬਿਲਕੁਲ, ਪਨੀਰ ਖੋਏ ਵਾਲਾ।
ਖੜਨੀ ਵੀਰ ਮਾਝੀ ਕਹਿਣੇ ਆ,
ਖੜਨੀ ਤੁਸੀਂ ਮਹੀਂ ਜੋ।
ਬਿਲਕੁਲ ਵੀਰੇ, ਬਿਲਕੁਲ ਜੀ।
ਮੈਂ ਹੀ ਖੜਨੀ ਆ।
ਵੇਖੋ ਵੀਰਿਓ, ਵੀਰ ਨੇ ਦੱਸਤਾ ਚੰਗੀ ਫੈਟ ਵਾਲੀ ਆ, ਜਰਸੀ ਆ ਗਈ ਆ।
ਹਾਂਜੀ ਹਾਂਜੀ।
ਬਾਕੀ ਵੀਰੇ ਨਾੜਾ ਨੂੜਾ ਚੈੱਕ ਕਰ ਲਓ ਬਹਾਨੇ ਦੀਆਂ, ਚੰਗੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ, ਚੰਗੀ ਆ ਵੀਰੇ, ਚੰਗੇ ਰਿਕਾਰਡ ਵਾਲੀ ਆ।
ਬਾਕੀ ਵੀਰ ਜੀ ਗੱਲ ਇਦਾਂ ਕੋਈ ਇੱਥੇ ਆਵੇ ਦੋਵੇਂ ਟਾਈਮ 'ਚ ਹੋਵੇ ਤਸੱਲੀ ਕਰੇ ਆਪਣੀ, ਮੁੜ ਕੇ ਕੱਲ੍ਹ ਨੂੰ ਨਾ ਕੋਈ ਤੁਹਾਨੂੰ ਗੱਲ ਕਰੇ ਨਾ ਕੋਈ ਸਾਨੂੰ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਪੈਸੇ ਖਰਚਣੇ ਤਸੱਲੀ ਕਰਨਾ ਗਾਹਕ ਦਾ ਫਰਜ਼ ਹੈ। ਤੁਸੀਂ ਸਾਡੇ ਕੋਲ ਪੰਜ ਮਿੰਟ ਆਉਣਾ, ਵੀਡੀਓ ਬਣਾ ਕੇ ਤੁਸੀਂ ਚੱਲ ਜਾਣਾ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ।
ਹਾਂਜੀ ਵੀਰ ਜੀ, ਆਜੋ ਵੀਰ ਜੀ ਗਾੜੀ ਇੱਕ ਕਬੂਤਰ ਦਾ ਬੱਚਾ ਖਾਈਏ।
ਕਿਆ ਬਾਤ ਹੈ ਜੀ।
ਹਾਂਜੀ ਵੀਰ ਟੌਪ ਕੁਆਲਿਟੀ।
ਆ ਵੀ ਨਾਗ ਚੰਗਾ ਵੀਰੇ ਲੈ ਕੇ ਆਇਆ ਤੋਹਫਾ, ਕਿਆ ਬਾਤ ਹੈ ਜੀ। ਹਾਂਜੀ ਵੀਰੇ, ਕਿੰਨਾ ਦੁੱਧ ਇਹਦੇ ਥੱਲੇ?
ਇਹਨੂੰ ਵੀਰ ਜੀ ਸੂਈ ਨੂੰ ਹੋ ਗਏ ਜੇ ਸਾਢੇ ਤਿੰਨ ਮਹੀਨੇ।
ਹਾਂਜੀ।
ਇਹ ਨਾ ਕਿ ਹੁਣ ਕੋਈ ਮੁੰਡਾ ਸਪਲਾਈ ਮਾਰਨ ਡਿਆ ਵਾ, ਡੇਢ ਮਹੀਨਾ ਹੋ ਗਿਆ ਗੜੀ ਬਣੀ ਨੂੰ ਵੀ, ਰੱਬ ਜਾਣਦਾ ਵਾ ਵੀ ਹੁਣ ਖਲੋਤੀ ਆ ਕਿ ਨਹੀਂ ਖਲੋਤੀ, ਪਰ ਆਪਾਂ ਹੁਣ ਤੋਕੜਾਂ ਦੇ ਭਾਅ ਲਈ ਤੋਕੜਾਂ ਭਾਅ ਦੇਵਾਂਗੇ।
ਅੱਛਾ ਜੀ, ਕਿਆ ਬਾਤ ਹੈ। ਹਾਂਜੀ
ਤੇ ਵੀਰ ਜੀ ਇਹਨੇ ਸੱਜਣ ਨੇ ਅਠਾਰਾਂ ਵੀਹ ਕਿਲੋ ਦੁੱਧ ਪਾਇਆ ਵਾ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ।
ਵੇਖੋ ਇਹ ਪ੍ਰਿੰਟ ਜਰਾ ਵਿਖਾਓ ਵੀਰਾਂ ਨੂੰ ਇੱਕ ਵਾਰੀ।
ਵੇਖੋ ਵੀਰਿਓ, ਚੰਗਾ ਘੈਂਟ ਰੰਗ ਆ ਗਿਆ, ਚੰਗੀ ਵੈੜੀ ਆ ਵੀਰਿਓ, ਕੁਆਲਿਟੀ ਵਾਲੀ ਆ ਗਈ ਆ ਜੀ।
ਹਾਂਜੀ, ਰੰਗ ਵੇਖੋ ਭਾਜੀ ਇਹਦਾ, ਇਹਦਾ ਬਨੇਰੇ ਤੇ ਕਬੂਤਰ ਬੈਠਾ ਆ।
ਕੀ ਬਾਤ ਹੈ ਵੀਰੇ, ਕੀ ਬਾਤ ਹੈ।
ਇਹਦਾ ਤਾਂ ਰੰਗ ਹੀ ਨਹੀਂ ਲੱਭਦਾ ਹੈਗਾ।
ਨਹੀਂ ਲੱਭਦਾ, ਨਹੀਂ ਲੱਭਦਾ।
ਅਜੇ ਤੇ ਕੁਲਜਿੰਦਰ ਵੀਰ ਇਹ ਨਵਾਈ ਨਹੀਂ, ਥੋੜਾ ਡਰਦੀ ਸੀ ਤਦ ਕਰਕੇ।
ਹਾਂਜੀ,
ਡਰਦੀ, ਹਾਂਜੀ।
ਡਰਦੀ ਡਰਦੀ।
ਜੇ ਸ਼ਬਦ ਚਾਰ ਮਾਰਨੇ ਆ ਰੁਪਈਏ ਦਸ ਲੱਗਣੇ ਸੀ, ਤੇ ਇਹ ਲਾ ਲਓ ਹਿਸਾਬ ਵੀ ਇਹ ਦੁੱਧ ਦੇ ਬਰਾਬਰ ਜਾਣੀ ਸੀ।
ਹਾਂਜੀ, ਕੀ ਬਾਤ ਹੈ ਵੀਰੇ, ਕੀ ਬਾਤ ਹੈ ਜੀ।
ਹਾਂਜੀ ਹਾਂਜੀ, ਟੌਪ ਕੁਆਲਿਟੀ ਆ ਵੀਰ ਜੀ।
ਚੰਗੀ ਹੈ ਵੀਰੇ। ਖੋਲੋ ਵੀਰੇ, ਤੋਰਾ ਵਿਖਾਈਏ, ਤੋਰਾ ਵੇਖੋ ਵੀਰੇ, ਚੰਗੀ ਵੈੜ ਆ ਗਈ ਆ। ਰੰਗ ਬਾਜ ਆ, ਵੀਰ ਨੇ ਦੱਸਿਆ ਕਿ ਚੰਗਾ ਰੰਗ ਆ ਗਿਆ ਇਹਦਾ। ਵੇਖੋ ਵੀਰੇ, ਚੈੱਕ ਕਰ ਲਓ। ਥੋੜਾ ਜਿਹਾ ਡਰਦੀ ਹੈ ਨਾ ਜੀ।
ਵੀਰ ਜੀ ਰੋਡ ਤੇ ਉੱਤੇ ਘਰ ਆ ਨਾ, ਬੁਲਟ ਲੰਘਿਆ ਤਦ ਕਰਕੇ ਡਰਦੀ ਆ।
ਬਿਲਕੁਲ ਬਿਲਕੁਲ। ਹੈ ਹੈ ਠੰਡੀ ਸੀਲ ਆ ਵੀਰੇ।
ਵੀਰ ਜੀ ਮੈਂ ਕੋਈ ਵੀਰ ਆਊ, ਕੋਈ ਮੰਗਾ ਨਹੀਂ ਪਾਉਣਾ, ਏਦਾਂ ਥੱਲੇ ਬਹਿਣਾ, ਬਾਕੀ ਬਹਿ ਕੇ ਵਿਖਾਵਾਂਗੇ।
ਕੀ ਬਾਤ ਹੈ,
ਐ ਵਾਰ ਸਾਨੂੰ ਤੋੜ ਦਿੰਦੇ ਮਾਸਾ ਨੂੰ। ਚਵਾਈ ਵੀਰ ਦੋ ਦੀ ਮੋਟਰ ਲੱਗੀ ਹੈ।
ਕੀ ਬਾਤ ਹੈ ਵੀਰੇ, ਕੀ ਬਾਤ ਹੈ ਜੀ।
ਹਾਂਜੀ ਵੀਰ ਜੀ।
ਬੰਦ ਵੀਰੇ, ਬੰਦ। ਥਣ ਥੁਣ ਵੀਰੇ ਚੈੱਕ ਕਰ ਲਓ, ਚੰਗਾ ਥਣ ਲੱਗਿਆ, ਚੰਗੀ ਬਰੀਕੀ ਚ ਵੈੜ ਆ। ਨਾਣਾ ਨੂਣਾ ਚੈੱਕ ਕਰ ਲਓ।
ਵੀਰ ਜੀ ਆਪਾਂ ਮਾੜਾ ਹੱਥ ਤੋਂ ਲਾ ਕੇ ਵਿਖਾ ਦਿੰਦੇ ਆ, ਉਦਾਂ ਡਰਦੀ ਕੱਖ ਕਹਿਣਾ ਕੱਖ ਨਹੀਂ ਇਹਨੇ।
ਬਿਲਕੁਲ ਬਿਲਕੁਲ ਬਿਲਕੁਲ, ਡਰਦੀ ਥੋੜਾ ਜਿਹਾ ਹਨਾ।
ਆਹ ਵੇਖੋ, ਨਹੀਂ ਡਰਦੀ ਹੈ ਵੀਰ ਜੀ, ਕੋਈ ਵੀਰ ਤੇ ਆਊਗਾ ਨਾ।
ਹਾਂਜੀ,
ਆੜ ਭਾਜੀ ਉਦਾਂ ਕੈਮਰਾ ਡਰਨ ਡਈ ਆ ਵੀਰ।
ਕੀ ਬਾਤ ਹੈ ਜੀ। ਬਿਲਕੁਲ ਵੀਰੇ, ਬਿਲਕੁਲ ਡਰਦੀ ਥੋੜਾ ਜਿਹਾ ਹਨਾ ਜੀ।
ਹੀਰਾ ਵੈੜ, ਹੀਰਾ ਬ੍ਰੈਂਡਰ ਪੀਸ ਇਹਨੂੰ ਕਹਿੰਦੇ ਆ,
ਬਿਲਕੁਲ ਵੀਰੇ, ਬਿਲਕੁਲ ਜੀ।
ਇਹੋ ਜਿਹਾ ਰੰਗ ਹੀ ਨਹੀਂ ਕਿਤੇ ਮਿਲਦਾ ਹੈਗਾ।
ਚਮਕ ਵਾਲੀ ਵੈੜ
ਨਹੀਂ ਮਿਲਦਾ, ਬਿਲਕੁਲ ਵੀਰੇ, ਬਿਲਕੁਲ
ਵੀਰ। ਆਹ ਰੰਗ ਦਾ ਹੀ ਪੰਜ ਹਜ਼ਾਰ ਵੱਧ ਮੁੱਲ ਆ।
ਹਾਂਜੀ।
ਬਿਲਕੁਲ ਵੀਰ ਜੀ, ਬਿਲਕੁਲ।
ਤੇ ਬਾਕੀ ਵੀਰੇ ਤਾਂ ਗੱਲ ਕੀ ਆ, ਇਹ ਇਹਦੇ ਕੋਲ ਦੁੱਧ ਥੋੜਾ ਵੱਧ ਸੀ ਤੇ ਮੇਰੇ ਕੋਲ ਆ ਕੇ ਇਹਨੇ ਮਾੜਾ ਹੇਰਵਾ ਕੀਤਾ ਵਾ ਮਗਰ ਦੇ ਘਰ ਦਾ।
ਠੀਕ ਹੈ ਜੀ।